ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਉਹ ਚੋਰੀ ਦਾ ਮਾਮਲਾ।
ਇਹ ਪਿਛਲੇ ਦਿਨਾਂ ਵਿੱਚ ਜਿਹੜਾ ਹੈਗਾ ਅਜੀਤ ਰੋਡ ਤੋਂ ਤਿੰਨ ਕਾਰਾਂ ਜਿਹੜੀਆਂ ਚੋਰੀ ਹੋਈਆਂ ਸੀ, ਜਿਸ ਵਿੱਚ ਸਾਡੇ ਵੱਲੋਂ ਮੁਕੱਦਮਾ ਨੰਬਰ 147 ਮਿਤੀ 19/6/25 ਅੰਡਰ ਸੈਕਸ਼ਨ 302 ਸਬਸੈਕਸ਼ਨ 2 BNS ਤੇ ਮੁਕੱਦਮਾ ਨੰਬਰ 177 ਡੇਟਡ 30/6/2025 ਅੰਡਰ ਸੈਕਸ਼ਨ 302 303 ਸਬਸੈਕਸ਼ਨ 2 BNS ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕੀਤੀਆਂ ਗਈਆਂ ਸੀ, ਜਿਸ ਵਿੱਚ ਇੱਕ ਜੈਨ ਕਾਰ, ਇੱਕ ਅਲਟੋ ਤੇ ਇੱਕ ਵੈਗਨਰ ਜਿਹੜੀ ਕਾਰ ਜਿਹੜੀ ਹੈਗੀ ਹੈ ਚੋਰੀ ਹੋਈਆਂ ਸੀਗੀਆਂ, ਜਿਸ ਵਿੱਚ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ IPS ਜੀ ਦੇ ਜਿਹੜੇ ਹੈਗੇ ਆ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਜਿਹੜੀਆਂ ਇਹ 'ਚ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ASI Sanjeev Kumar incharge PCR ਤੇ ASI Pritam Singh ਥਾਣਾ ਸਿਵਲ ਲਾਈਨ ਵੱਲੋਂ ਜਿਹੜਾ ਹੈਗਾ ਜੁਆਇੰਟਲੀ ਇਹਦੇ ਵਿੱਚ ਕੰਮ ਕਰਦੇ ਹੋਏ ਸਾਨੂੰ ਉਦੋਂ ਜਿਹੜੇ ਸਕਸੈਸ ਮਿਲੀ ਜਦੋਂ ਇਹਦੇ ਵਿੱਚ ਮੁਕੱਦਮੇ ਵਿੱਚ ਜਿਹੜਾ ਤਿੰਨ ਦੋਸ਼ੀ ਹੈ, ਗੁਰਜੀਤ ਸਿੰਘ ਏਲੀਅਸ ਕਾਲਾ, ਰਜੇਸ਼ ਕੁਮਾਰ ਤੇ ਵੇਦ ਪ੍ਰਕਾਸ਼, ਜਿਹੜੇ ਤਿੰਨ ਦੋਸ਼ੀ ਤਿੰਨੇ ਗਿੱਦੜਬਾਹਾ ਦੇ ਰਹਿਣ ਵਾਲੇ ਹੈ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜੀਆਂ ਦੋ ਕਾਰਾਂ ਅਲਟੋ ਤੇ ਵੈਗਨਰ ਦੀ ਜਿਹੜੇ ਬਾਡੀ ਤੇ ਚੈਸੀ ਤੇ ਜਿਹੜੇ ਇੰਜਨ ਤੇ ਸਪੇਅਰ ਪਾਰਟਸ ਵਗੈਰਾ ਜਿਹੜੇ ਸਾਰੇ ਬਰਾਮਦ ਕਰ ਲਏ।
ਤੇ ਇੱਥੇ ਸਰ ਬਠਿੰਡੇ ਕਿਵੇਂ ਇੱਥੇ ਸੀ, ਕਿਵੇਂ ਲਈ ਸੀ, ਬਠਿੰਡੇ ਕਿਵੇਂ?
ਜਿਹੜਾ ਗੁਰਜੀਤ ਸਿੰਘ ਏਲੀਅਸ ਕਾਲਾ ਹੈ, ਇਹ ਜਿਹੜੇ ਕੰਮ ਨੂੰ ਅੰਜਾਮ ਦਿੰਦਾ ਸੀਗਾ, ਇਹ ਗਿੱਦੜਬਾਹੇ ਦਾ ਰਹਿਣ ਵਾਲਾ ਤੇ ਉੱਥੋਂ ਗਿੱਦੜਬਾਹੇ ਤੋਂ ਟ੍ਰੇਨ ਰਾਹੀਂ ਜਿਹੜਾ ਹੈਗਾ ਰਾਤ ਨੂੰ ਬਠਿੰਡਾ ਸ਼ਹਿਰ ਵਿੱਚ ਆਉਂਦਾ ਸੀ ਤੇ ਰਾਤ ਨੂੰ ਇਹ ਦੇਖ ਕੇ ਇਹ ਪਿੱਛੋਂ ਜਿਹੜਾ ਇਹਦਾ ਪਿੱਛਾ ਉਹ ਮਕੈਨਿਕ, ਇਹ ਮਕੈਨਿਕ ਹੈਗਾ, ਕਾਰਾਂ ਦਾ ਮਕੈਨਿਕ ਹੈ, ਤੇ ਇਹਨੂੰ ਮਤਲਬ ਇਹ ਆਈਡੀਆ ਸੀ ਵੀ ਜਿਹੜੀਆਂ ਪੁਰਾਣੀਆਂ ਕਾਰਾਂ ਹੈ ਉਹ ਆਸਾਨੀ ਨਾਲ ਜਿਹੜੀਆਂ ਖੁੱਲ੍ਹ ਜਾਂਦੀਆਂ, ਤੇ ਇਹੀ ਇਹ ਸ਼ਿਕਾਰ ਬਣਾਉਂਦਾ ਸੀ ਜਿਹੜੀਆਂ ਗਲੀਆਂ 'ਚ ਘੁੰਮ ਕੇ ਜਿੱਥੇ ਕੋਈ ਪੁਰਾਣੀ ਕਾਰ ਹੈ, ਅਲਟੋ ਵੈਗਨਰ ਵਗੈਰਾ ਖੜੀ ਹੈਗੀ ਹੈ, ਉਹਨੂੰ ਖੋਲ੍ਹ ਕੇ ਤੇ ਜਿਹੜਾ ਹੈਗਾ ਗਿੱਦੜਬਾਹੇ ਲਿਆ ਕੇ ਅੱਗੇ ਜਿਹੜੇ ਰਜੇਸ਼ ਕੁਮਾਰ ਹੈਗਾ ਤੇ ਵੇਦ ਪ੍ਰਕਾਸ਼ ਹੈ, ਇਹਨਾਂ ਨੂੰ ਅੱਗੇ ਵੇਚ।
ਕਿੰਨੀ ਦੇਰ ਤੋਂ ਕਰ?
ਇਹ ਕਰੀਬ ਜਿਹੜਾ ਹੈਗਾ ਪਿਛਲੇ 1 ਮਹੀਨੇ ਤੋਂ ਜਿਹੜਾ ਹੈਗਾ ਸਾਡੇ ਜਿਹੜੇ ਹੈਗੇ ਤਿੰਨ ਕਾਰਾਂ ਚੋਰੀ ਹੋਈਆਂ ਸੀ ਤੇ ਜਿਹੜਾ ਇਹ ਦੋਵੇਂ ਮੁਕੱਦਮੇ ਉਹ 'ਚ ਟਰੇਸ ਹੋ ਗਏ।
ਹੋਰ ਵੀ ਮਾਮਲੇ ਨੇ ਸਾਡੇ ਕੋਲ, ਹੋਰ ਵੀ ਚੋਰੀ ਕੀਤੀ?
ਇਸ ਸੰਬੰਧੀ ਅਸੀਂ ਜਿਹੜੀ ਹੈਗੀ ਤਫਤੀਸ਼ ਜਾਰੀ ਹੈ ਕਿ ਸੰਬੰਧਿਤ ਥਾਣੇ ਤੋਂ ਇਹਨਾਂ ਦਾ ਆਧਾਰ ਕਾਰਡ ਲਿਆ ਜਾ ਰਿਹਾ ਹੈ। ਇੱਥੇ ਇਹ ਵੀ ਦੱਸਣਾ ਹੈ ਕਿ ਵੀ ਜਿਹੜਾ ਰਜੇਸ਼ ਕੁਮਾਰ ਹੈ, ਇਹ ਕਬਾੜੀਏ ਦਾ ਕੰਮ ਕਰਦਾ ਤੇ ਜਿਹੜੇ ਇੰਜਣ ਵਗੈਰਾ ਹੈਗੇ ਇਹਨੂੰ ਵੇਚੇ ਸੀਗੇ ਨੇ ਕਾਲੇ ਨੇ ਤੇ ਉਹ ਵੀ ਰਿਕਵਰ ਕਰ ਲਏ।
ਸਰ, ਇਹ ਦਿੱਲੀ ਤੋਂ ਲਿਆ ਕੇ ਵੇਚ ਰਹੇ ਨੇ ਇੰਜਣ, ਲਿਆ ਚੋਰੀ ਦੇ ਪਹਿਲਾਂ ਵੀ ਫੜੇ ਗਏ ਸੀ ਕਾਫੀ ਬੰਦੇ। ਮਤਲਬ ਬਠਿੰਡਾ ਦੇ ਵਿੱਚ ਬੜੇ ਜ਼ਿਆਦਾ ਹੋ ਗਏ। ਪਹਿਲਾਂ ਦਿੱਲੀ ਸੁਣਿਆ ਸੀ ਵੀ ਇੰਜਨ ਖੋਲ੍ਹਦੇ ਆ, ਹੁਣ ਬਠਿੰਡਾ ਦੇ ਵਿੱਚ ਕਾਫੀ ਦੁਕਾਨਾਂ
ਟਾਰਗੇਟ ਬਠਿੰਡਾ ਜ਼ਿਆਦਾ।
ਨਹੀਂ, ਇਹ ਗਿੱਦੜਬਾਹੇ ਦੇ ਰਹਿਣ ਵਾਲੇ ਸੀ। ਅਸੀਂ ਤਾਂ ਹੀ ਜਿਹੜਾ ਇਹਦੀ ਜਦੋਂ ਪੁੱਛਗਿੱਛ ਚ ਆਇਆ, ਗੁਰਜੀਤ ਕਾਲੇ ਨੂੰ ਅਰੈਸਟ ਕੀਤਾ ਹੈਗਾ ਵੀ ਮੈਂ ਜਿਹੜਾ ਅੱਗੇ ਜੋ ਚੋਰੀ ਕੀਤਾ ਸੀਗਾ, ਜੋ ਚੈਸੀ ਹੈਗੀ ਹੈ, ਉਹ ਅਲੱਗ ਜਿਹੜਾ ਹੈਗਾ ਵੇਦ ਪ੍ਰਕਾਸ਼ ਨੂੰ ਅੱਗੇ ਵੇਚਿਆ ਤੇ ਜਿਹੜਾ ਆਪਣਾ ਰਜੇਸ਼ ਕੁਮਾਰ ਨੂੰ ਜਿਹੜਾ ਕਬਾੜੀਆ ਉਹਨੂੰ ਵੇਚਿਆ, ਉਸ ਨੂੰ ਵੀ ਇਹ ਮੁਕੱਦਮੇ 'ਚ ਨੋਮੀਨੇਟ ਕੀਤਾ ਗਿਆ। ਤੇ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਹੈ ਵੀ ਜੇ ਕੋਈ ਵੀ ਕਬਾੜੀਆ ਜਿਹੜਾ ਹੈ ਚੋਰੀ ਦਾ ਸਮਾਨ ਲਊਗਾ, ਉਹਦੀ ਨੌਲੇਜ ਹੈ ਵੀ ਇਹ ਚੋਰੀ ਦਾ ਹੈ, ਤਾਂ ਉਹਦੇ ਖਿਲਾਫ ਵੀ ਜਿਹੜੀ ਹੈ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਕਿਸੇ ਦਿਨ ਜਿਸ ਤਰ੍ਹਾਂ ਪੀਜੀ ਚੈੱਕ ਕੀਤੇ ਜਾਂ ਆਪਾਂ ਗੱਲ ਕੀਤੇ ਆ, ਜੇ ਚੈੱਕ ਕੀਤੇ ਜਾਣ ਜਿੰਨੇ ਵੀ ਹੈਗੇ ਸਕ੍ਰੈਪ ਜਾਂ ਕਾਰਾਂ ਦਾ, ਸਪੈਸ਼ਲੀ ਕਾਰਾਂ ਦਾ ਜਿਹੜਾ ਮਤਲਬ ਬਠਿੰਡਾ ਦੇ ਵਿੱਚ ਹੈ ਕਿ ਸਰ ਨੇ
ਬਹੁਤ ਹੈ ਜੀ।
ਹਾਂਜੀ, ਅਸੀਂ ਅੱਗੇ ਵੀ ਰੂਟੀਨ ਚੈੱਕ ਕਰਦੇ ਰਹਿੰਦੇ ਹਾਂ, ਪਰ ਇਹਦੇ ਲਈ ਜਿਹੜੀ ਜਿਵੇਂ ਸਪੈਸ਼ਲ ਡਰਾਈਵ ਅਸੀਂ ਪੀਜੀ ਲਈ ਚਲਾਈ ਸੀ, ਇਹ 'ਚ ਵੀ ਜਿਹੜੀ ਹੈਗੀ ਜਿਹੜੇ ਕਬਾੜੀਏ ਜਾਂ ਸਕ੍ਰੈਪ ਦਾ ਕੰਮ ਕਰਦੇ ਆ, ਉਹਨਾਂ ਲਈ ਵੀ ਇੱਕ ਸਪੈਸ਼ਲ ਡਰਾਈਵ ਚਲਾ ਕੇ ਜਿਹੜੀ ਹੈਗੀ ਹੈ ਇਹਦੇ 'ਚ ਜਿਹੜਾ ਹੈਗਾ ਚੈੱਕ ਕੀਤਾ ਜਾਊਗਾ ਜੀ।
ਸਰ, ਕਿੰਨੇ ਵਜੇ ਟਾਈਮਿੰਗ ਕਿੰਨੇ ਵਜੇ ਚੋਰੀ ਹੋਈ ਸੀ?
ਇਹ ਤਕਰੀਬਨ 12 ਤੋਂ 2:30 ਵਜੇ ਦੇ ਵਿੱਚ ਵਿੱਚ ਚੋਰੀ ਹੋਈਆਂ, ਕਿਉਂਕਿ 11:30 ਜਿਹੜੀ ਟ੍ਰੇਨ ਆਉਂਦੀ ਹੈ, ਇਹ ਉੱਥੇ ਗਿੱਦੜਬਾਹੇ ਤੋਂ ਆਉਂਦਾ ਸੀ ਤੇ ਉਸ ਤੋਂ ਬਾਅਦ ਇੱਥੋਂ ਗੱਡੀ ਚੋਰੀ ਕਰਕੇ ਤੇ ਵਾਪਸ ਗਿੱਦੜਬਾਹੇ ਲੈ ਗਏ।
ਕਿ ਨੰਬਰ ਪਲੇਟਾਂ ਦੀ ਗੱਲ ਕੀਤੀ ਜਾਵੇ, ਕਿੱਥੋਂ ਕਿੱਥੋਂ ਦੀ ਹੈ ਗੱਡੀਆਂ
ਇਹ ਦਿੱਲੀ ਨੰਬਰ ਗੱਡੀਆਂ ਸੀ, ਕੁਝ ਜਿਹੜੀ ਪੰਜਾਬ ਦੀਆਂ ਗੱਡੀਆਂ ਹੈਗੀਆਂ।
ਤੇ ਜਿਹਨੂੰ ਵੇਚੀਆਂ ਉਸ ਦੇ ਵੀ?
ਹਾਂਜੀ ਹਾਂ, ਇਹ 'ਚ ਰਜੇਸ਼ ਕੁਮਾਰ ਤੇ ਵੇਦ ਪ੍ਰਕਾਸ਼ ਹੈ, ਜਿਨ੍ਹਾਂ ਨੇ ਅੱਗੇ ਕਾਰ ਖਰੀਦੀ ਸੀ ਜਾਂ ਇਹਦਾ ਸਪੇਅਰ ਪਾਰਟ, ਇੰਜਨ ਵਗੈਰਾ ਜਿਹੜੇ ਖਰੀਦੇ ਸੀਗੇ, ਉਹਨਾਂ ਨੂੰ ਵੀ ਇਸ 'ਚ ਅਸੀਂ ਨੋਮੀਨੇਟ ਕਰਕੇ ਅਰੈਸਟ ਕਰ ਲਿਆ।
ਪੁੱਛ ਗਿੱਛ ਪਤਾ ਲੱਗਿਆ ਸਰ ਉਹਦੇ ਵਿੱਚ?
ਇੰਜਨ ਵਗੈਰਾ ਹੈਗੇ ਆ, ਉਹ ਇਹਨੂੰ ਵੇਚ ਦਿੰਦਾ ਸੀ ਤੇ ਬਾਕੀ ਜਿਹੜਾ ਇਹਦੇ ਬਾਡੀ ਪਾਰਟਸ ਹੈਗੇ ਆ, ਉਹ ਵੇਦ ਪ੍ਰਕਾਸ਼ ਜਿਹੜਾ ਇਹ ਵੀ ਮਕੈਨਿਕ ਹੈ, ਇਹਨੂੰ ਵੇਚ ਦਿੰਦਾ ਸੀ ਤੇ ਇਹਨਾਂ ਵਿੱਚ ਜਿਹੜਾ ਇਹਨਾਂ ਨੂੰ ਵੀ ਨੋਮੀਨੇਟ ਕਰਕੇ ਅਰੈਸਟ ਕਰ ਲਿਆ।
ਸਰ, ਬਠਿੰਡੇ 'ਚ ਵੀ ਕਾਫੀ ਇਸ ਤਰ੍ਹਾਂ ਡਿਸਪੋਜ਼ਲ ਜਿਹੜੇ ਸਮਾਨ ਵੇਚਦੇ ਆ, ਇਹਨਾਂ ਦੀ ਕੋਈ ਚੈਕਿੰਗ ਵਗੈਰਾ ਕੀਤੀ ਜਾਊਗੀ?
ਹਾਂਜੀ, ਇਹ 'ਚ ਵੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਪਹਿਲਾਂ ਪੀਜੀ ਦੀ ਸਪੈਸ਼ਲ ਡਰਾਈਵ ਚਲਾਈ ਸੀ ਤੇ ਹੁਣ ਜਿਹੜਾ ਕੋਈ ਸਪੇਅਰ ਪਾਰਟਸ ਦਾ ਹੈਗਾ ਕੰਮ ਕਰਦਾ ਹੈਗਾ, ਪੁਰਾਣੇ ਜਿਹੜੇ ਪਾਰਟਸ ਲੈਂਦਾ ਜਾਂ ਸਕ੍ਰੈਪ ਦਾ ਕੰਮ ਕਰਦਾ, ਉਹ 'ਚ ਵੀ ਸਪੈਸ਼ਲ ਡਰਾਈਵ ਚਲਾ ਕੇ ਉਹਨਾਂ ਨੂੰ ਚੈੱਕ ਕਰਕੇ ਜੇ ਕੋਈ ਗੱਲ ਸਾਹਮਣੇ ਟਰੇਸ ਕਰ ਲਈ।
ਚੋਰੀ ਕਰਕੇ ਉਸ ਤੋਂ ਬਾਅਦ ਪਾਰਟਸ ਵੀ ਸੇਲ ਕਰਦੇ?
ਹਾਂਜੀ, ਇਹ ਅਲੱਗ-ਅਲੱਗ ਇਹ ਮਕੈਨਿਕ ਸੀਗਾ ਸਾਰਾ, ਉਹਨੂੰ ਅੱਗੇ ਇਹਨੂੰ ਖੋਲ ਕੇ ਸਪੇਅਰ ਪਾਰਟਸ ਨੂੰ ਅਲੱਗ-ਅਲੱਗ ਦੋ ਜਣਿਆਂ ਨੂੰ ਅੱਗੇ ਵੇਚਦਾ ਸੀਗਾ ਤੇ ਉਹ ਅਸੀਂ ਦੋਵੇਂ ਚ ਅਰੈਸਟ ਕਰ ਲਿਆ ਮੁਕੱਦਮਾ।
ਸਰ, ਕਬਾੜੀਆਂ ਨੂੰ ਵੇਚਣ ਤੋਂ ਅੱਗੇ ਉਹ ਕੀ ਕਰਦੇ ਸੀ? ਮਤਲਬ ਕਿ ਅੱਗੇ ਹੋਰ ਕੈਸ਼ਲ ਦਿੰਦੇ ਸੀ ਜਾਂ ਕੀ ਕਰਦੇ ਸੀ ਉਹ?
ਉਹਦੇ ਸੰਬੰਧੀ ਜਿਹੜਾ ਅਸੀਂ ਇਹਦਾ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ ਵੀ ਅੱਗੇ ਜਿਹੜਾ ਹੈਗਾ ਅੱਗੇ ਕਿੱਥੇ ਸੇਲ ਕਰਦੇ ਸੀਗੇ। ਜੇ ਉਹਨਾਂ ਦੇ ਖਿਲਾਫ ਵੀ ਜਿਹੜੀ ਸਫਾ ਮਿਸਲ ਤੇ ਸ਼ਹਾਦਤ ਆਉਂਦੀ ਹੈ ਤੇ ਉਹਨਾਂ ਖਿਲਾਫ ਵੀ ਠੋਸ ਜਿਹੜੀ ਹੈਗੀ ਹੈ ਸ਼ਹਾਦਤ ਇਕੱਠੀ ਕਰਕੇ ਉਹਦੇ ਖਿਲਾਫ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।